ਬਾਲੀਵੁੱਡ ਦੇ ਹੀ ਮੈਨ ਧਰਮਿੰਦਰ ਨੇ ਅੱਜ ਆਪਣੀ ਜਿਹੜੀ ਜੀਵਨ ਲੀਲਾ ਉਸ ਦੀ ਸਮਾਪਤ ਹੋ ਗਈ ਤੇ ਉਹ ਦੁਨੀਆ ਤੋਂ ਚਲਾ ਗਿਆ। ਉਸ ਦੀ ਅੱਜ ਮ੍ਰਿਤਕ ਦੇਹ ਉਸਦੇ ਪਿੰਡ ਸਾਹਨੇਵਾਲ ਪਹੁੰਚੀ, ਜਿੱਥੇ ਧਰਮਿੰਦਰ ਦਾ ਅੰਤਮ ਸੰਸਕਾਰ ਕੀਤਾ ਜਾਣਾ ਸੀ। ਧਰਮਿੰਦਰ ਦੀ ਇਹ ਦਿਲੀ ਖੁਆਇਸ਼ ਸੀ ਕਿ ਭਾਵੇਂ ਉਸਦੀ ਕਰਮ ਭੂਮੀ ਆ ਜਿਹੜੀ ਉਹ ਮੁੰਬਈ ਆ, ਮੁੰਬਈ ਨੇ ਉਸ ਨੂੰ ਰੁਤਬਾ, ਨਾਮ, ਸ਼ੋਹਰਤ, ਦੌਲਤ ਸਭ ਕੁਝ ਦਿੱਤਾ, ਪਰ ਜਿਹੜੀ ਉਸਦੀ ਜਨਮ ਭੂਮੀ ਆ ਉਸ ਦੇ ਨਾਲ ਹਮੇਸ਼ਾ ਅਟੈਚ ਰਿਹਾ। ਕਿੱਤੇ ਵਜੋਂ ਫਾਰਮਰ ਸੀ ਪਹਿਲਾਂ ਉਸਦੇ ਪਿਓ ਦਾਦਾ, ਤੇ ਉਹ ਇੱਕ ਸਟੇਸ਼ਨ ਤੇ ਬੈਠ ਕੇ ਮੁੰਬਈ ਚਲਾ ਗਿਆ ਸੀ। ਉਸਦੇ ਕੋਲ ਕੁਝ ਵੀ ਪੈਸੇ ਨਹੀਂ ਸੀ ਉਦੋਂ, ਸਿਰਫ ਇੱਕ ਟੇਚੀ ਸੀ। ਫਿਰ ਉੱਥੇ ਜਾ ਕੇ ਮਹਾਨਗਰੀ ਦੇ ਵਿੱਚ ਆਪਣੀ ਐਕਟਿੰਗ ਦੇ ਬਲਬੂਤੇ ਇੰਨੀ ਜ਼ਿਆਦਾ ਪ੍ਰਸਿੱਧੀ ਹਾਸਲ ਕੀਤੀ ਕਿ ਉਹ ਪੂਰੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਜਾਣਿਆ ਪਛਾਣਿਆ ਚਿਹਰਾ ਬਣ ਗਿਆ। ਪਰ ਉਹ ਹਮੇਸ਼ਾ ਪੰਜਾਬ ਦੇ ਨਾਲ, ਆਪਣੇ ਜੱਦੀ ਪਿੰਡ ਦੇ ਨਾਲ ਜੁੜਿਆ ਰਿਹਾ। ਉਸਦੀ ਇੱਛਾ ਸੀ ਕਿ ਉਹ ਆਪਣੇ ਜੱਦੀ ਪਿੰਡ ਉਸਦਾ ਜਿਹੜਾ ਅੰਤਮ ਸੰਸਕਾਰ ਆ, ਜਿੱਥੇ ਉਸਦੇ ਪੁਰਖਿਆਂ ਦਾ ਹੋਇਆ, ਉੱਥੇ ਹੋਵੇ। ਇਸ ਕਰਕੇ ਪਰਿਵਾਰ ਉਸਦੀ ਜਿਹੜੀ ਮ੍ਰਿਤਕ ਦੇਹ ਆ ਉਸ ਨੂੰ ਲੈ ਕੇ ਉਸਦੇ ਜੱਦੀ ਪਿੰਡ ਸਾਹਨੇਵਾਲ ਪਹੁੰਚਿਆ ਤੇ ਸਾਰਾ ਪਿੰਡ ਭਾਵੁਕ ਸੀ, ਉਸਦੇ ਜਿਹੜੇ ਸਕੇ ਸੰਬੰਧੀ ਭਾਵੁਕ ਸੀ। ਤੇ ਉੱਥੇ ਹੀ ਜਿੱਥੇ ਫਿਲਮ ਇੰਡਸਟਰੀ ਦੇ ਵਿੱਚੋਂ ਵੱਡੀਆਂ ਹਸਤੀਆਂ ਉੱਥੇ ਉਸਦੇ ਅੰਤਮ ਸੰਸਕਾਰ ਦੇ ਉੱਤੇ ਜਿਹੜੀਆਂ ਪਹੁੰਚੀਆਂ ਹੋਈਆਂ ਸੀ, ਉੱਥੇ ਹੀ ਰਾਜਨੀਤਿਕ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਤਾਕਤਵਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਉਚੇਚੇ ਤੌਰ ਤੇ ਅੰਤਮ ਸੰਸਕਾਰ ਦੇ ਉੱਤੇ ਅੰਤਮ ਸੰਸਕਾਰ ਦੇ ਉੱਤੇ ਧਰਮਿੰਦਰ ਦੇ ਪਹੁੰਚੇ ਸੀ। ਉੱਥੇ ਹੀ ਜਿੱਥੇ ਅਮਿਤਾਭ ਬੱਚਨ, ਗੋਵਿੰਦਾ ਵਰਗੇ, ਉਸਦੀ ਧਰਮ ਪਤਨੀ ਹੇਮਾ ਮਾਲਿਨੀ, ਉਸਦੇ ਪੁੱਤਰ ਸੰਨੀ, ਬੌਬੀ, ਸਾਰੀ ਜਿਹੜੀ ਸਿਤਾਰਿਆਂ ਦੀ ਜਿਹੜੀ ਮਹਾਨਗਰੀ ਆ ਉਹ ਸਾਰੀ ਅੱਜ ਪੰਜਾਬ ਦੇ ਪਿੰਡ ਉੱਥੇ ਪਹੁੰਚੀ ਸੀ ਅੰਤਮ ਵਿਦਾਇਗੀ ਦੇਣ ਦੇ ਲਈ ਧਰਮਿੰਦਰ ਨੂੰ। ਤੁਹਾਨੂੰ ਦੱਸ ਦਿੰਨੇ ਆ ਕਿ ਜਿੱਥੇ ਧਰਮਿੰਦਰ ਦੀ ਮੌਤ ਹੋਈ ਆ, ਉੱਥੇ ਇੱਕ ਧੜਾ ਇਹ ਵੀ ਗੱਲ ਆਖ ਰਿਹਾ ਕਿ ਧਰਮਿੰਦਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅਜਿਹੀ ਗਲਤੀ ਕੀਤੀ ਸੀ, ਸਿਰਫ ਦੂਜੀ ਔਰਤ ਨਾਲ ਵਿਆਹ ਕਰਵਾਉਣ ਦੇ ਲਈ ਉਸਨੇ ਮੁਸਲਮਾਨ ਧਰਮ ਅਪਣਾ ਲਿਆ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਧਰਮਿੰਦਰ ਦੇ ਦੋ ਵਿਆਹ ਹੋਏ ਸੀ। ਪਹਿਲਾਂ ਪਿੰਡ ਦੇ ਵਿੱਚ ਜਦੋਂ ਰਹਿੰਦਾ ਸੀ ਉਦੋਂ ਪ੍ਰਕਾਸ਼ ਕੌਰ ਦੇ ਨਾਲ ਵਿਆਹ ਹੋਇਆ ਸੀ। ਬਾਅਦ ਦੇ ਵਿੱਚ ਜਦੋਂ ਇਹ ਮੁੰਬਈ ਜਾ ਵੜਿਆ, ਜਦੋਂ ਸੰਗੀਤਕ ਇੰਡਸਟਰੀ ਦੇ ਵਿੱਚ, ਫਿਲਮੀ ਜਗਤ ਦੇ ਵਿੱਚ ਚਲਾ ਗਿਆ, ਉੱਥੇ ਇਸ ਦਾ ਪਿਆਰ ਪਿਆ ਹੇਮਾ ਮਾਲਿਨੀ ਦੇ ਨਾਲ, ਜਿਹੜੀ ਵਿਸ਼ਵ ਸੁੰਦਰੀ ਸੀ। ਫਿਰ ਉਸ ਦੇ ਨਾਲ ਇਹ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਪਹਿਲੀ ਧਰਮ ਪਤਨੀ ਪ੍ਰਕਾਸ਼ ਕੌਰ ਇਸ ਨੂੰ ਤਲਾਕ ਨਹੀਂ ਦਿੰਦੀ ਸੀ। ਇਹਨੇ ਫੇਰ ਉਸ ਦੇ ਨਾਲ, ਹੇਮਾ ਮਾਲਿਨੀ ਦੇ ਨਾਲ ਵਿਆਹ ਕਰਵਾਉਣ ਦੇ ਲਈ ਜਦੋਂ ਤਲਾਕ ਦਿੱਤਾ, ਤਲਾਕ ਦਿੱਤੇ ਬਿਨਾਂ ਮੁਸਲਮਾਨ ਧਰਮ ਅਪਣਾ ਕੇ ਜਿਹੜਾ ਵਿਆਹ।